ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਅਜੇ ਚਾਰ ਪੰਜ ਸਾਲ ਦੇ ਸਨ, ਬੜੀ ਛੋਟੀ ਉਮਰ ਹੈ। ਉਹਨਾਂ ਦੇ ਵੱਡੇ ਭਰਾ ਬਾਬਾ ਗੁਰਦਿੱਤਾ ਜੀ ਦਾ ਵਿਆਹ ਹੈ। ਹੁਣ ਵਿਆਹ ਵਿੱਚ ਕਿਉਂਕਿ ਕੋਈ ਤੋੜ ਨਹੀਂ ਸੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੇ ਘਰ, ਗੁਰੂ ਹਰਗੋਬਿੰਦ ਮਹਾਰਾਜ ਦੇ ਘਰ, ਮਾਤਾ ਨਾਨਕੀ ਜੀ ਨੇ ਬੜੇ ਸ਼ੌਂਕ ਨਾਲ ਤਿਆਰ ਕੀਤਾ, ਬੜੀ ਸੋਹਣੀ ਪਹਿ ਪੋਸ਼ਾਕ ਪਹਿਨਾਈ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ। ਅਜੇ ਉਮਰ ਚਾਰ ਪੰਜ ਸਾਲ ਦੀ ਹੈ, ਛੋਟੀ ਜੀ ਉਮਰ ਹੈ, ਤੇ ਬਰਾਤ ਦੇ ਨਾਲ ਜਾਣਾ ਹੈ। ਲਾਲ ਜੀ ਲਿਆਓ ਮੈਂ ਤੁਹਾਨੂੰ ਸੋਹਣੀ ਪੋਸ਼ਾਕ ਪਹਿਨਾ ਦਿਆਂ, ਮੈਂ ਤੁਹਾਡੇ ਸੋਹਣੇ ਕੰਗਣ ਪਾ ਦਿਆਂ, ਤੇ ਤੁਸੀਂ ਆਪਣੇ ਵੱਡੇ ਭਰਾ ਦੀ ਬਰਾਤ ਜੋ ਜਾਣਾ ਹੈ ਬਾਬਾ ਗੁਰਦਿੱਤਾ ਜੀ ਦੀ। ਮਾਂ ਨਾਨਕੀ ਜੀ ਨੇ ਤਿਆਰ ਕੀਤਾ ਤੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਬਰਾਤ ਵਿੱਚ ਤੁਰ ਪਏ। ਜਦੋਂ ਬਰਾਤ ਜਾਂਦੀ ਹੈ ਨਾ ਗਲੀਆਂ ਵਿੱਚ ਦੀ, ਅਜੇ ਥੋੜੀ ਦੂਰ ਹੀ ਗਏ ਆ। ਤੁਹਾਨੂੰ ਪਤਾ ਹੈ ਵੀ ਜਦੋਂ ਬਰਾਤ ਤੁਰਦੀ ਹੈ ਜਾਂ ਬਰਾਤ ਪਹੁੰਚਦੀ ਹੈ, ਅਕਸਰ ਕਈ ਲੋੜਵੰਦ ਲੋਕ ਹੁੰਦੇ ਆ, ਗਰੀਬ ਹੁੰਦੇ ਆ ਜਾਂ ਮੰਗਣ ਵਾਲੇ ਹੁੰਦੇ ਆ, ਉਹ ਨੇੜੇ ਹੋ ਜਾਂਦੇ ਆ ਵੀ ਸਾਨੂੰ ਇੱਥੋਂ ਕੁਝ ਮਿਲੇਗਾ। ਅਸਲ ਗਰੀਬ ਬੰਦਾ ਇਹੀ ਧਾਰ ਕੇ ਜਾਂਦਾ ਹੈ ਕਿ ਕਿਤੇ ਪ੍ਰੋਗਰਾਮ ਮਿਲੇ, ਕਿਤੇ ਵਿਆਹ ਹੋਵੇ, ਕਿਤੇ ਸ਼ਾਦੀ ਹੋਵੇ, ਕਿਤੇ ਕੋਈ ਖੁਸ਼ੀ ਗਮੀ ਦਾ ਪ੍ਰੋਗਰਾਮ ਹੋਵੇ ਤੇ ਉੱਥੋਂ ਮੈਨੂੰ ਕੁਝ ਖਾਣ ਨੂੰ ਮਿਲੇ, ਮੈਨੂੰ ਕੋਈ ਮਾਇਆ ਦੇਵੇ। ਜਿੱਥੇ ਲੋਕ ਇਕੱਠੇ ਹੋਣ ਉੱਥੋਂ ਆਪਾਂ ਕੁਛ ਨਾ ਕੁਛ ਮੰਗਾਂਗੇ ਜਾ ਕੇ, ਉਹ ਆਪਣੀ ਮਨਸਾ ਰੱਖ ਕੇ ਆਉਂਦੇ। ਲੋੜਵੰਦ ਲੋੜਵੰਦ ਹੁੰਦਾ ਕੇਵਲ ਇੱਕ ਮਾਇਆ ਮੰਗ ਰਿਹਾ, ਇੱਕ ਆਪਾਂ ਨੂੰ ਦਿਸ ਰਿਹਾ ਵੀ ਇਹਦੇ ਤਨ ਤੇ ਕੁਛ ਨਹੀਂ ਹੈ, ਇਹਦੇ ਤਨ ਤੇ ਕੱਪੜਾ ਨਹੀਂ ਹੈ, ਇਹਦੇ ਪੈਰਾਂ ਵਿੱਚ ਕੁਛ ਨਹੀਂ ਹੈ, ਆ ਠੰਡ ਦਾ ਸਮਾਂ, ਇਹਦਾ ਸਿਰ ਨੰਗਾ ਹੈ, ਉਹ ਲੋੜਵੰਦ ਹੁੰਦਾ। ਇੱਕ ਉੱਦਾਂ ਮਾਇਆ ਮੰਗਣ ਵਾਲੇ ਹੁੰਦੇ। ਬਹੁਤੀ ਮਾਇਆ ਦੇਣ ਨਾਲੋਂ ਕੁਛ ਛਕਾ ਦਈਏ, ਕੋਈ ਕੱਪੜਾ ਪਹਿਨਾ ਦਈਏ, ਉਸ ਤੋਂ ਵੀ ਅੱਛਾ ਹੈ, ਕਿਉਂਕਿ ਕਈ ਲੋਕ ਭੁਲੇਖੇ ਵਿੱਚ ਵੀ ਭੁਲੇਖਾ ਪਾ ਕੇ ਵੀ ਮੰਗਦੇ ਆ। ਤੇ ਇਸ ਕਰਕੇ ਮਹਾਰਾਜ ਕਹਿੰਦੇ ਆ ਅਕਲੀ ਸਾਹਿਬ ਸੇਵੀਆ ਅਕਲੀ ਕੀਚੈ ਦਾਨ। ਇਹ ਜ਼ਰੂਰ ਕਹਿੰਦੇ ਆ ਮਹਾਰਾਜ ਵੀ ਦਾਨ ਹੈ ਜਿਹੜਾ ਉਹ ਅਕਲ ਨਾਲ ਕਰਨਾ ਚਾਹੀਦਾ, ਭਾਵ ਵੇਖ ਕੇ ਕਰਨਾ ਚਾਹੀਦਾ।
ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਬਰਾਤ ਦੇ ਨਾਲ ਜਾਂਦੇ ਜਾਂਦੇ ਨਾ ਸੱਜੇ ਪਾਸੇ ਵੇਖਦੇ ਐ, ਠੰਡ ਬੜੀ ਹੈ, ਜਿਵੇਂ ਧੁੰਦ ਪੈ ਰਹੀ ਹੈ, ਆ ਤੇਲ ਪੈ ਰਹੀ ਹੈ, ਤੁਸੀਂ ਵੇਖ ਰਹੇ ਹੋ। ਜਾਂਦਿਆਂ ਜਾਂਦਿਆਂ ਜਦੋਂ ਵੇਖਿਆ, ਨਿਗਾਹ ਪਈ, ਇੱਕ ਮਾਂ ਖੜੀ ਹੈ, ਉਹਦੇ ਵੀ ਬਿਲਕੁਲ ਪਤਲੇ ਜਿਹੇ ਕੱਪੜੇ ਪਾਏ ਹੋਏ ਨੇ, ਤੇ ਇੱਕ ਉਹਦੇ ਕੋਲ ਪੁੱਤਰ ਹੈ, ਉਹ ਵੀ ਮਾਂ ਦੇ ਨਾਲ ਲੱਗਾ ਖੜਾ ਹੈ। ਪੰਜ ਸੱਤ ਸਾਲ ਦੀ ਉਹਦੀ ਉਮਰ ਹੈ। ਤੇ ਜਦੋਂ ਵੇਖਿਆ ਉਹਦੇ ਵੀ ਕੱਪੜੇ ਬਿਲਕੁਲ ਫਟੇ ਹੋਏ ਆ, ਪੁਰਾਣੇ। ਗੁਰੂ ਤੇਗ ਬਹਾਦਰ ਮਹਾਰਾਜ ਛੋਟੇ ਜਿਹੇ, ਬਰਾਤ ਜਾਂਦਿਆਂ ਜਾਂਦਿਆਂ ਨਿਗਾਹ ਪਈ, ਜਦੋਂ ਵੇਖਿਆ ਨਾ ਠੁਰ ਠੁਰ ਕਰਦੇ ਉਹ ਮਾਂ ਪੁੱਤ ਨੂੰ, ਜਾ ਕੇ ਗੁਰੂ ਤੇਗ ਬਹਾਦਰ ਮਹਾਰਾਜ ਬਰਾਤ ਨਾਲੋਂ ਅਲੱਗ ਜਾ ਕੇ ਨਾ ਸਾਰੇ ਉਹਨਾਂ ਨੂੰ ਕਹਿੰਦੇ, ਬਈ ਤੂੰ ਕੱਪੜੇ ਨਹੀਂ ਪਾਏ ਹੋਏ, ਇੰਨੀ ਠੰਡ ਹੈ। ਉਹ ਕਹਿੰਦਾ ਮੇਰੇ ਕੋਲ ਆਹੀ ਕੱਪੜੇ ਆ, ਮੇਰੇ ਕੋਲ ਹੋਰ ਕੱਪੜੇ ਹੈ ਹੀ ਨਹੀਂ, ਮੈਂ ਹੋਰ ਕੱਪੜੇ ਤੂੰ ਆਪਣੀ ਮਾਂ ਨੂੰ ਕਹਿ। ਉਹ ਕਹਿੰਦੇ ਸਾਡੇ ਕੋਲ ਬਹੁਤੀ ਮਾਇਆ ਨਹੀਂ ਹੈ, ਸਾਡੇ ਕੋਲ ਇਹੀ ਕੱਪੜੇ। ਇੰਨੀ ਕੁ ਦਇਆ ਆਈ, ਆਪਾਂ ਕਹਿੰਦੇ ਨਾ ਕਿ ਦੂਸਰੇ ਧਰਮ ਦੀ ਖਾਤਰ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਦਇਆ ਕੀਤੀ। ਉਦੋਂ ਤੇ ਬੜੀ ਵੱਡੀ ਉਮਰ ਸੀ ਗੁਰੂ ਤੇਗ ਬਹਾਦਰ ਮਹਾਰਾਜ ਦੀ, ਪਰ ਜਦੋਂ ਛੋਟੇ ਜਿਹੇ ਸੀ ਦਇਆ ਦਾ ਵਾਸਾ ਉਹਨਾਂ ਦੇ ਅੰਦਰ ਸੀ, ਦਇਆ ਬਚਪਨ ਤੋਂ ਸੀ। ਜਦੋਂ ਵੇਖਿਆ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ, ਕਹਿੰਦੇ ਬਰਾਤ ਨਾਲ ਜਾਂਦੇ ਸੀ, ਆਪਣੀ ਪੁਸ਼ਾਕ ਲਾਹ ਕੇ ਉਹ ਬੱਚੇ ਨੂੰ ਪਹਿਨਾ ਦਿੱਤੀ, ਕਹਿੰਦੇ ਲੈ ਤੂੰ ਪਹਿਨ ਲੈ, ਆਖੋ ਸਤਨਾਮ। ਕੰਗਣ ਜਿਹੜੇ ਬਰਾਤ ਜਾਂਦਿਆਂ ਮਾਤਾ ਨਾਨਕੀ ਨੇ ਪਾਏ ਸੀ, ਉਹ ਉਹਦੀ ਮਾਤਾ ਨੂੰ ਫੜਾ ਦਿੱਤੇ, ਆ ਲਓ ਜੀ ਕੰਗਣ, ਲੈ ਤੂੰ ਵੀ ਕੱਪੜੇ ਸਵਾ ਲੈ, ਆ ਕੰਗਣ ਲੈ ਲੈ। ਧੰਨ ਸ਼੍ਰੀ ਗੁਰੂ ਤੇਗ ਬਹਾਦਰ। ਨੰਗੇ ਪਿੰਡੇ ਘਰ ਨੂੰ ਚੱਲ ਪਏ। ਮਾਤਾ ਨਾਨਕੀ ਜੀ ਵੇਖਦੇ ਆ, ਪੁੱਤਰ ਜੀ ਕੀ ਹੋ ਗਿਆ, ਬਰਾਤ ਨਾਲ ਗਏ ਸੀ ਤੇ ਆਹ ਕੀ ਹੁਲੀਆ ਬਣਾ ਕੇ ਆ ਗਏ। ਕਹਿੰਦੇ ਮਾਂ ਮੈਨੂੰ ਤਰਸ ਆ ਗਿਆ, ਮੈਨੂੰ ਦਇਆ ਆ ਗਈ। ਧੌਲ ਧਰਮ ਦਇਆ ਕਾ ਪੂਤ। ਕੀ ਹੋ ਗਿਆ ਤੁਹਾਨੂੰ, ਕਿੰਨਾ ਤੇ ਦਇਆ ਆ ਗਈ? ਇੱਕ ਮਾਂ ਪੁੱਤਰ ਖੜੇ ਸਨ, ਉਹਨਾਂ ਕੋਲ ਕੁਛ ਨਹੀਂ ਸੀ, ਤੇ ਮੈਂ ਆਪਣੀ ਪੁਸ਼ਾਕ ਲਾਹ ਕੇ ਹੋਰ ਦੇ ਦਿੱਤੀ, ਮੈਂ ਤੇ ਹੋਰ ਪਾ ਲਾਂਗਾ ਘਰ ਵਿੱਚੋਂ, ਪਰ ਮਾਂ ਮਾਤਾ ਜੀ ਉਹਨਾਂ ਕੋਲ ਤੇ ਹੈ ਹੀ ਨਹੀਂ ਸੀ, ਮੈਂ ਤੇ ਹੋਰ ਵੀ ਪਾ ਲਾਂਗਾ। ਆਪਣੇ ਘਰ ਵਿੱਚੋਂ ਚੁੱਕ ਕੇ ਪਰ ਉਹਨਾਂ ਕੋਲ ਤੇ ਹੈ ਹੀ ਨਹੀਂ ਸੀ। ਉਸ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਬਾਣੀ ਵਿਰਾਗਮਈ ਸ਼ਲੋਕ ਆਪਾਂ ਸਰਵਣ ਕੀਤੇ ਆ। ਤੇ ਅਗਲੇ ਜੋ ਮੁੰਦਾਵਣੀ ਮਹੱਲਾ ਪੰਜਵਾਂ ਆਪਾਂ ਸ਼ਲੋਕ ਪੜ੍ਹਨੇ ਆ ਵੀ ਥਾਲ ਵਿੱਚ ਤਿੰਨ ਵਸਤੂ ਪਈਓ ਸਤ ਸੰਤੋਖ ਵਿਚਾਰੋ। ਇਸ ਤਰ੍ਹਾਂ ਮਨੁੱਖ ਦੇ ਹਿਰਦੇ ਰੂਪੀ ਥਾਲ ਵਿੱਚ ਉੱਚਾ ਆਚਰਣ, ਸਬਰ, ਸੰਤੋਖ, ਦਇਆ, ਇਹ ਆਤਮਿਕ ਜੀਵਨ ਦੀ ਸੂਝ, ਇਹ ਵਸਤੂਆਂ ਟਿਕੀਆਂ ਰਹਿੰਦੀਆਂ ਹਨ ਉਹਦੇ ਅੰਦਰ। ਥਾਲ ਵਿੱਚ ਉੱਚਾ ਆਚਰਣ, ਸਬਰ ਤੇ ਸੰਤੋਖ। ਥਾਲ ਵਿੱਚ ਤਿੰਨ ਵਸਤੂ ਪਈਓ ਸਤ ਸੰਤੋਖ ਵਿਚਾਰੋ। ਤਿੰਨ ਚੀਜ਼ਾਂ, ਸਤ, ਸੰਤੋਖ ਅਤੇ ਵਿਚਾਰ। ਵਿਚਾਰ ਕਰ ਲੈਣੀ, ਦਇਆ ਕਰ ਲੈਣੀ। ਛੋਟਿਆਂ ਜਿਹਾ ਹੁੰਦਿਆਂ ਦਇਆ ਕੀਤੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਸਾਨੂੰ ਸਿਖਾਇਆ। ਇੱਕ ਹੋਰ ਉਦਾਹਰਨ ਬੜੀ ਪਿਆਰੀ ਆਉਂਦੀ ਹੈ ਦਇਆ ਤੇ। ਭਾਵ ਹੀ ਨਿਗਾਹ ਮਾਰੀਏ, ਮਨੁੱਖ ਜਦੋਂ ਵੇਖਣ ਲੱਗ ਪਿਆ, ਵਿਚਾਰ ਕਰਨ ਲੱਗ ਪਿਆ ਆਪਣੇ ਅੰਦਰ। ਸੂਖ ਸਹਿਜ ਦਇਆ ਕਾ ਪੋਤਾ, ਹਰ ਭਗਤਾਂ ਹਵਾਲੇ ਹੋਤਾ। ਕਹਿੰਦੇ ਭਗਤਾਂ ਕੋਲ ਵੀ ਸੁੱਖ ਤੇ ਸਹਿਜ ਦਇਆ ਇਹ ਹੁੰਦੀ ਹੈ। ਸੂਖ ਸਹਿਜ ਦਇਆ ਕਾ ਪੋਤਾ, ਹਰ ਭਗਤਾਂ ਹਵਾਲੇ ਹੋਤਾ। ਭਗਤ ਨਾਮਦੇਵ ਜੀ ਨੂੰ ਵੀ ਇਦਾਂ ਦਇਆ ਆਈ ਸੀ। ਤੁਰੇ ਜਾਂਦੇ ਆ ਮੰਦਰ ਵੱਲ, ਭਾਵੇਂ ਕਿ ਉਹਨਾਂ ਨੂੰ ਮੰਦਰ ਦੇ ਆਪਣੇ ਆਪ ਨੂੰ ਪਵਿੱਤਰ ਸਮਝਣ ਵਾਲੇ ਜਾਤ ਅਭਿਮਾਨੀ ਪੰਡਤ ਉਹਨਾਂ ਨੂੰ ਮੰਦਰ ਵਿੱਚ ਨਹੀਂ ਵੜਨ ਦਿੰਦੇ ਸੀ। ਤੇ ਤੁਰੇ ਜਾਂਦੇ ਆ ਭਗਤ ਨਾਮਦੇਵ ਜੀ। ਤੁਹਾਨੂੰ ਪਤਾ ਅਕਸਰ ਮੰਦਰ ਗੁਰਦੁਆਰਿਆਂ ਕੋਲ ਵੀ ਲੋੜਵੰਦ ਲੋਕ ਇਕੱਠੇ ਹੋ ਜਾਂਦੇ ਆ। ਕਿਸੇ ਗਰੀਬ ਨੂੰ ਭੁੱਖ ਲੱਗੇ, ਕਿਤੋਂ ਪ੍ਰਸ਼ਾਦਾ ਨਾ ਮਿਲੇ, ਉਹ ਕਿਸੇ ਮੰਦਰ ਗੁਰਦੁਆਰੇ ਵੱਲ ਦੌੜਦਾ ਆ। ਪਰ ਮਾਫ ਕਰਨਾ, ਜੇ ਗੁਰਦੁਆਰੇ ਵਿੱਚ ਵੀ ਜਗ੍ਹਾ ਨਾ ਮਿਲੇ, ਗੁਰੂ ਨਾਨਕ ਦੇ ਦਰ ਤੇ ਜਗ੍ਹਾ ਨਾ ਮਿਲੇ, ਤਾਂ ਦੁਨੀਆ ਦਾ ਬੰਦਾ ਕੌਣ ਦਰਵਾਜ਼ਾ ਖੋਲ ਸਕਦਾ? ਆਖੋ ਸਤਨਾਮ। ਜਦੋਂ ਗੁਰੂ ਨਾਨਕ ਦਾ ਦਰ ਹੀ ਕਹਿ ਦੇ ਕਿ ਇੱਥੇ ਜਗ੍ਹਾ ਨਹੀਂ ਤੇਰੇ ਲਈ, ਤਾਂ ਹੋਰ ਜਗ੍ਹਾ ਰਹੀ ਕਿਹੜੀ ਜਾਂਦੀ ਹੈ ਫਿਰ? ਜਦੋਂ ਗੁਰੂ ਨਾਨਕ ਦਾ ਦਰਵਾਜ਼ਾ ਨਹੀਂ ਖੁੱਲਾ ਤੇ ਫਿਰ ਘਰ ਦਾ ਦਰਵਾਜ਼ਾ ਦਰਵਾਜ਼ਾ ਕੌਣ ਖੋਲ ਸਕਦਾ ਜਿਹੜਾ ਨਿੱਜੀ ਆ? ਨਿਸ਼ਾਨ ਸਾਹਿਬ ਲੱਗਿਆ ਹੈ ਨਾ ਗੁਰਦੁਆਰੇ ਵਿੱਚ, ਇਹਦਾ ਭਾਵ ਹੀ ਇਹ ਹੈ ਕਿ ਨਿਸ਼ਾਨ ਸਾਹਿਬ ਜਿਹੜਾ ਉੱਪਰ ਫਰਲਾ ਲੱਗਿਆ ਹੈ, ਇਹ ਹਰ ਇੱਕ ਨੂੰ ਆਵਾਜ਼ ਮਾਰਦਾ ਹੈ ਕਿ ਭਾਈ ਤੈਨੂੰ ਕੋਈ ਓਟ ਨਹੀਂ ਰਿਹਾ ਤਾਂ ਇੱਧਰ ਨੂੰ ਆ ਜਾ, ਮੈਂ ਤੈਨੂੰ ਆਵਾਜ਼ ਮਾਰਦਾ।
ਜਿਸ ਗੁਰੂ ਘਰ ਵਿੱਚੋਂ ਲੰਗਰ ਪ੍ਰਸ਼ਾਦਾ ਰਹਿਣ ਨੂੰ ਜਗ੍ਹਾ ਨਹੀਂ ਮਿਲ ਰਹੀ, ਉੱਥੇ ਨਿਸ਼ਾਨ ਸਾਹਿਬ ਲਾਉਣ ਦਾ ਵੀ ਕੋਈ ਫਾਇਦਾ ਨਹੀਂ ਹੈ। ਆਖੋ ਸਤਨਾਮ। ਇਹ ਨਿਸ਼ਾਨ ਸਾਹਿਬ ਇੱਕ ਸੱਦੇ ਦਾ ਪ੍ਰਤੀਕ ਹੈ। ਆਵਾਜ਼ ਮਾਰਦਾ ਜਿਹਨੂੰ ਕਿਤੇ ਜਗ੍ਹਾ ਨਾ ਮਿਲੇ, ਉਹਨੂੰ ਗੁਰੂ ਦਾ ਫਰਲਾ ਨਿਸ਼ਾਨ ਸਾਹਿਬ ਆਵਾਜ਼ ਮਾਰਦਾ ਕਿ ਆ ਜਾ ਭਾਈ, ਤੈਨੂੰ ਇੱਥੋਂ ਮਿਲੇਗਾ। ਤੇ ਉਹ ਮਿਲਦਾ ਕਿੱਥੋਂ ਹੈ? ਉਹ ਗੁਰੂ ਰੂਪ ਤੇ ਗੁਰੂ ਦੀਆਂ ਸੰਗਤਾਂ। ਜਦੋਂ ਗੁਰੂ ਰੂਪ ਹੋ ਕੇ ਸਿੱਖ ਸੰਗਤਾਂ ਉੱਥੇ ਲੰਗਰ ਪਹੁੰਚਾਉਂਦੀਆਂ ਨੇ, ਉੱਥੇ ਵਸਤਰ ਪਹੁੰਚਾਉਂਦੀਆਂ ਨੇ, ਉੱਥੇ ਲੋੜਵੰਦ ਦੀਆਂ ਚੀਜ਼ਾਂ ਪਹੁੰਚਾਉਂਦੀਆਂ ਨੇ, ਤਾਂ ਫਿਰ ਉੱਥੋਂ ਜਿਹੜਾ ਵੀ ਕੋਈ ਲੋੜਵੰਦ ਆਉਂਦਾ ਉਹਨੂੰ ਚੀਜ਼ ਮਿਲਦੀ ਹੈ। ਪਰ ਕਈ ਵਾਰੀ ਅਸੀਂ ਇਹ ਹੌਲੀ ਗੱਲ ਸਮਝ ਵਿੱਚ ਆਉਂਦੀ ਹੈ ਜਦੋਂ ਜੀਵਨ ਪੜ੍ਹਦੇ ਹਾਂ। ਭਗਤ ਨਾਮਦੇਵ ਜੀ ਤੁਰੇ ਜਾਂਦੇ ਆ, ਜਾਂਦਿਆਂ ਜਾਂਦਿਆਂ ਮੰਦਰ ਕੋਲ ਪਹੁੰਚੇ ਨਾ, ਬਾਹਰ ਇੱਕ ਮਾਂ ਬੱਚੇ ਨੂੰ ਲਈ ਬੈਠੀ ਹੈ ਤੇ ਬੱਚਾ ਭੁੱਖ ਨਾਲ ਤੜਫ ਰਿਹਾ, ਭੁੱਖ ਨਾਲ ਤੜਫ ਰਿਹਾ, ਰੋ ਰਿਹਾ, ਦੁੱਧ ਦੀ ਮੰਗ ਕਰ ਰਿਹਾ ਹੈ, ਭੁੱਖ ਲੱਗੀ ਹੋਈ ਹੈ ਬੱਚੇ ਨੂੰ, ਪਰ ਮਾਂ ਕੋਲ ਕੁਝ ਖਵਾਉਣ ਲਈ ਨਹੀਂ ਹੈ। ਤੇ ਜਦੋਂ ਮੰਦਰ ਵੱਲ ਨਿਗਾਹ ਮਾਰੀ ਨਾਮਦੇਵ ਜੀ ਨੇ, ਤਾਂ ਉਹ ਪੰਡਤ ਜੀ ਨੇ ਦੁੱਧ ਦਾ ਕਟੋਰਾ ਭਰਿਆ ਹੋਇਆ ਤੇ ਮੂਰਤੀ ਅੱਗੇ ਇਦਾਂ ਘੁਮਾ ਰਿਹਾ ਹੈ ਤੇ ਨਾਲੇ ਬੇਨਤੀ ਕਰ ਰਿਹਾ ਹੈ, ਐ ਰਾਮ ਜੀ, ਪਰਮਾਤਮਾ ਜੀ ਭੋਗ ਲਾਓ, ਭੋਗ ਲਾਓ। ਤੇ ਦੁੱਧ ਦਾ ਕਟੋਰਾ ਭਰ ਕੇ ਐਦਾਂ ਜਿਵੇਂ ਆਪਾਂ ਆਰਤੀ ਕਰਦੇ ਆਂ, ਐਦਾਂ ਆਰਤੀ ਕਰ ਰਿਹਾ ਹੈ। ਭਗਤ ਨਾਮਦੇਵ ਜੀ ਗਏ ਪਿੱਛੋਂ ਦੀ, ਕਹਿੰਦੇ ਪੰਡਤ ਜੀ, ਐ ਪੁਜਾਰੀ ਜੀ, ਬਾਹਰ ਇੱਕ ਬੱਚਾ ਬੜਾ ਰੋ ਰਿਹਾ ਹੈ, ਬੜਾ ਭੁੱਖਾ ਹੈ, ਆ ਦੁੱਧ ਮੈਨੂੰ ਦਿਓ, ਮੈਂ ਜਾ ਕੇ ਉਹ ਬੱਚੇ ਨੂੰ ਪਿਆ ਦਿਆਂ। ਤੇ ਉਹ ਬ੍ਰਾਹਮਣ ਪੰਡਤ ਹਰਖ ਗਿਆ, ਕਹਿੰਦਾ ਉਹ ਤੈਨੂੰ ਪਤਾ ਨਹੀਂ, ਪਹਿਲਾਂ ਤਾਂ ਤੈਨੂੰ ਮੰਦਰ ਦੇ ਅੰਦਰ ਨਹੀਂ ਆਉਣਾ ਚਾਹੀਦਾ, ਤੇਰੀ ਜਾਤ ਬੜੀ ਨੀਵੀਂ ਹੈ, ਤੂੰ ਇੱਥੇ ਕੀ ਕਰਨ ਆਇਆ? ਬਾਹਰ ਚੱਲ, ਤੈਨੂੰ ਪਤਾ ਨਹੀਂ ਮੈਂ ਭੋਗ ਲਵਾਉਣਾ ਹੈ ਮੂਰਤੀ ਨੂੰ। ਉਹ ਕਹਿੰਦਾ ਮੂਰਤੀ ਜਦੋਂ ਭੋਗ ਲਾਏਗੀ ਦੇਖੀ ਜਾਏਗੀ ਜੀ, ਰੱਬ ਦਾ ਰੂਪ ਬੱਚਾ ਬਾਹਰ ਤੜਫ ਰਿਹਾ ਹੈ, ਤੁਸੀਂ ਦੁੱਧ ਪਿਆਓ। ਪੰਡਤ ਜੀ ਕਹਿੰਦੇ ਨਹੀਂ ਪਿਆਣਾ ਮੈਂ, ਤੂੰ ਜਾ ਇੱਥੋਂ। ਕਹਿੰਦੇ ਭਗਤ ਨਾਮਦੇਵ ਨੇ ਕਟੋਰਾ ਖੋਇਆ ਤੇ ਜਾ ਕੇ ਬੱਚੇ ਦੇ ਮੂੰਹ ਨੂੰ ਲਾਤਾ, ਬੱਚਾ ਗਟ ਗਟ ਕਰਕੇ ਪੀਣ ਲੱਗਾ। ਮੰਗਰੀ ਬੁੜਬੜਾਉਂਦਾ ਪੰਡਤ ਫਿਰ ਆਇਆ, ਬੋਲ ਕਬੋਲ ਬੋਲਦਾ, ਇਹ ਤੂੰ ਕੀ ਕੀਤਾ? ਕਹਿੰਦਾ ਪੰਡਤ ਜੀ ਤੁਹਾਨੂੰ ਲੱਗ ਰਹੀ ਨੇ ਲੱਗ ਨਹੀਂ ਰਿਹਾ ਵੀ ਪ੍ਰਮਾਤਮਾ ਦੁੱਧ ਪੀ ਰਿਹਾ ਹੋਵੇ? ਆਖੋ ਸਤਨਾਮ।
ਤੁਹਾਨੂੰ ਲੱਗ ਨਹੀਂ ਰਿਹਾ ਵੀ ਪਰਮਾਤਮਾ ਦੁੱਧ ਪੀ ਰਿਹਾ ਹੋਵੇ? ਇਸ ਤਰ੍ਹਾਂ ਮਹਾਰਾਜ ਕਹਿੰਦੇ ਆ, ਧੌਲ ਧਰਮ ਦਇਆ ਕਾ ਪੂਤ, ਦਇਆ ਜਾਣੈ ਜੀ ਕੀ ਕਿਛ ਪੁੰਨ ਦਾਨ ਕਰੇ। ਮੁੰਦਾਵਣੀ ਵਿੱਚ ਆਪਾਂ ਪੜ੍ਹ ਰਹੇ ਸੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਬਚਨ, ਥਾਲ ਵਿੱਚ ਤਿੰਨ ਵਸਤੂ ਪਈਓ ਸਤ ਸੰਤੋਖ ਵਿਚਾਰੋ। ਕਿ ਮਨੁੱਖ ਦੇ ਹਿਰਦੇ ਰੂਪੀ ਥਾਲ ਵਿੱਚ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਵਾਹਿਗੁਰੂ ਦੀ ਰਹਿਮਤ ਨਾਲ। ਕਿਹੜੀਆਂ? ਆਚਰਨ, ਸੰਤੋਖ ਤੇ ਵਿਚਾਰ। ਇਹ ਤਿੰਨ ਵਸਤੂਆਂ ਥਾਲ ਵਿੱਚ ਤਿੰਨ ਵਸਤੂ ਪਈਓ। ਕਿਹੜੀਆਂ? ਸਤ, ਸੰਤੋਖ, ਵਿਚਾਰੋ। ਸਤ, ਸੰਤੋਖ ਤੇ ਵਿਚਾਰ। ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭਸ ਆਧਾਰੋ। ਜਿਸ ਮਨੁੱਖ ਦੇ ਹਿਰਦੇ ਰੂਪੀ ਥਾਲ ਵਿੱਚ ਪਰਮਾਤਮਾ ਦਾ ਆਤਮਿਕ ਜੀਵਨ ਦੇਣ ਵਾਲਾ ਨਾਮ ਵਸਦਾ ਹੈ, ਇਹ ਅੰਮ੍ਰਿਤ ਨਾਮ ਐਸਾ ਹੈ, ਇਹਦਾ ਆਸਰਾ ਹਰੇਕ ਜੀਵ ਲਈ ਅਤੀ ਜ਼ਰੂਰੀ ਹੈ। ਤੇ ਜਿਹੜਾ ਇਸ ਪਦਾਰਥ ਨੂੰ, ਇਸ ਅੰਮ੍ਰਿਤ ਨੂੰ ਛਕਦਾ ਹੈ, ਜੇ ਕੋ ਖਾਵੈ ਜੇ ਕੋ ਪੁੰਚੈ, ਤਿਸ ਕਾ ਹੋਏ ਉਧਾਰੋ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਇਹ ਆਤਮਿਕ ਭੋਜਨ ਨੂੰ ਜੇ ਕੋਈ ਮਨੁੱਖ ਸਦਾ ਛਕਦਾ ਰਹਿੰਦਾ ਹੈ, ਖਾਂਦਾ ਰਹਿੰਦਾ ਹੈ, ਤਾਂ ਉਸ ਮਨੁੱਖ ਦਾ ਵਿਕਾਰਾਂ ਤੋਂ ਬਚਾਓ ਹੋ ਜਾਂਦਾ ਹੈ। ਕਿੰਨਾਂ ਦਾ? ਜਿਨ੍ਹਾਂ ਕੋਲ ਸੱਤ ਤੇ ਸੰਤੋਖ ਤੇ ਵਿਚਾਰ ਆ ਜਾਂਦੀ ਹੈ। ਮਹਾਰਾਜ ਕਹਿੰਦੇ, ਆਪਾਂ ਨੂੰ ਸਮਝਾਉਂਦੇ ਆ, ਇਹ ਵਸਤ ਤਜੀ ਨਹੀਂ ਜਾਈ, ਨਿਤ ਨਿਤ ਰਖ ਉਰ ਧਾਰੋ। ਜੇ ਆਤਮਿਕ ਉਧਾਰ ਦੀ ਲੋੜ ਹੈ ਤਾਂ ਆਤਮਿਕ ਪ੍ਰਸੰਨਤਾ ਦੇਣ ਵਾਲੀ ਇਹ ਨਾਮ ਵਸਤੂ ਤਿਆਗੀ ਨਹੀਂ ਜਾ ਸਕਦੀ। ਇਹਨੂੰ ਸਦਾ ਹੀ ਆਪਣੇ ਹਿਰਦੇ ਵਿੱਚ ਸਾਂਭ ਕੇ ਰੱਖਣਾ ਚਾਹੀਦਾ। ਤਮ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰੋ। ਇਸ ਨਾਮ ਵਸਤੂ ਦੀ ਬਰਕਤ ਨਾਲ ਮਾਲਕ ਦੀ ਚਰਨੀ ਲੱਗ ਕੇ ਘੁੱਪ ਹਨੇਰਾ ਸੰਸਾਰ ਸਮੁੰਦਰ ਤਰਿਆ ਜਾ ਸਕਦਾ ਹੈ ਅਤੇ ਹਰ ਥਾਂ ਪ੍ਰਮਾਤਮਾ ਦੇ ਆਪੇ ਦਾ ਪ੍ਰਕਾਸ਼ ਦਿਸਣ ਲੱਗ ਪੈਂਦਾ ਹੈ। ਫਿਰ ਆਪੇ ਦਾ ਪ੍ਰਕਾਸ਼ ਨਜ਼ਰ ਵਿੱਚ ਆਉਣ ਲੱਗ ਪੈਂਦਾ ਹੈ। ਸ਼ਲੋਕ ਮਹੱਲਾ ਪੰਜਵਾਂ। ਤੇਰਾ ਕੀਤਾ ਜਾਤੋ ਨਾਹੀ, ਮੈਨੋ ਜੋਗ ਕੀਤੋਈ। ਮੈਂ ਤੇਰੇ ਕੀਤੇ ਪਰਉਪਕਾਰ ਦੀ ਕਦਰ ਨਹੀਂ ਸਮਝ ਸਕਦਾ। ਬੜਾ ਵੱਡਾ ਪਰਉਪਕਾਰ ਹੈ ਗੁਰੂ ਜੀ ਦਾ ਸਾਡੇ ਤੇ।
ਪਰਉਪਕਾਰ ਦੀ ਦਾਤ ਸਾਂਭਣ ਲਈ ਤੂੰ ਆਪ ਹੀ ਮੈਨੂੰ ਇਹ ਵੱਡਾ ਭਾਂਡਾ ਦੇ ਸਤਿਗੁਰੂ ਜੀ, ਮੈਂ ਤੇਰੇ ਪਰਉਪਕਾਰ ਨੂੰ ਸਾਂਭ ਸਕਾਂ। ਤੇ ਜਿਹੜਾ ਪਰਉਪਕਾਰੀ ਨਹੀਂ, ਗੁਰੂ ਦਾ ਪਰਉਪਕਾਰ ਭੁੱਲ ਜਾਂਦਾ ਹੈ, ਉਹਨੇ ਬਹੁਤ ਕੁਝ ਬਖਸ਼ਿਆ ਪਰ ਉਹਦਾ ਭਾਂਡਾ ਛੋਟਾ ਸੀ, ਉਹ ਉਛਲ ਗਿਆ। ਕਿਉਂਕਿ ਕਈ ਵਾਰੀ ਭਾਂਡਾ ਛੋਟਾ ਹੋਵੇ ਤੇ ਵਸਤੂ ਜ਼ਿਆਦਾ ਪੈ ਜੇ, ਉਹ ਉਛਲ ਜਾਂਦਾ ਹੈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ, ਪਰਉਪਕਾਰ ਉਹਨੇ ਬੜਾ ਕੀਤਾ, ਤੇਰਾ ਭਾਂਡਾ ਹੀ ਛੋਟਾ ਸੀ, ਉਹ ਉਛਲ ਗਿਆ, ਤੂੰ ਪਰਉਪਕਾਰ ਵਿਸਾਰ ਦਿੱਤਾ ਹੈ। ਮੈਂ ਨਿਰਗੁਣ ਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਮੈਂ ਗੁਣਹੀਨ ਵਿੱਚ ਕੋਈ ਗੁਣ ਹੀ ਨਹੀਂ ਸੀ ਮਾਲਕਾ, ਤੂੰ ਮੈਨੂੰ ਸੋਝੀ ਦਿੱਤੀ ਤੇ ਮੈਨੂੰ ਜਿਉਣਾ ਆ ਗਿਆ। ਜਿਉਣਾ ਆ ਗਿਆ, ਮੈਨੂੰ ਚਾਰ ਵਸਤੂਆਂ ਪ੍ਰਾਪਤ ਹੋ ਗਈਆਂ। ਕਦੇ ਬੜੀ ਗਰੀਬੀ ਸੀ, ਅੱਜ ਮਿਹਰ ਹੋ ਗਈ ਤੇ ਅੱਜ ਮੈਂ ਭੁੱਲ ਚੁੱਕਿਆ ਹਾਂ। ਮੈਂ ਗੁਣਹੀਨ ਸੀ, ਤੈਨੂੰ ਆਪ ਨੂੰ ਮੇਰੇ ਉੱਤੇ ਤਰਸ ਆਇਆ, ਤੂੰ ਮੇਰੇ ਤੇ ਬੜੀ ਰਹਿਮਤ ਕੀਤੀ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਤੇਰੇ ਮਨ ਵਿੱਚ ਮੇਰੇ ਵਾਸਤੇ ਤਰਸ ਪੈਦਾ ਹੋਇਆ ਤੇ ਮੇਰੇ ਉੱਤੇ ਤੇਰੀ ਮਿਹਰ ਹੋਈ, ਤਾਂ ਮੈਨੂੰ ਮਿੱਤਰ ਗੁਰੂ ਮਿਲਿਆ। ਤੇਰਾ ਇਹ ਪਰਉਪਕਾਰ ਕਦੇ ਭੁਲਾਇਆ ਨਹੀਂ ਜਾ ਸਕਦਾ। ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਨਾਨਕ ਨਾਮ ਮਿਲੈ ਤਾਂ ਜੀਵਾਂ। ਹੁਣ ਗੁਰੂ ਪਿਆਰੇ ਪਾਸੋਂ ਜਦੋਂ ਮੈਨੂੰ ਤੇਰਾ ਨਾਮ ਮਿਲਿਆ ਤਾਂ ਮੇਰੇ ਅੰਦਰ ਆਤਮਿਕ ਜੀਵਨ ਪੈਦਾ ਹੋ ਗਿਆ। ਮੇਰਾ ਤਨ, ਮੇਰਾ ਮਨ ਉਸ ਆਤਮਿਕ ਜੀਵਨ ਦੀ ਬਰਕਤ ਨਾਲ ਹੁਣ ਬੜੇ ਖੇੜੇ ਵਿੱਚ ਰਹਿੰਦਾ ਹੈ ਤੇ ਬੜੀ ਕਿਰਪਾ ਹੈ, ਤੇਰੀ ਰਹਿਮਤ ਹੈ ਸਤਿਗੁਰੂ ਸੱਚੇ ਪਾਤਸ਼ਾਹ। ਇਹ ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਪਾਵਨ ਪਵਿੱਤਰ gurbani ਦੇ ਅੰਦਰ ਬਖਸ਼ਿਸ਼ ਕਰਦੇ ਹਨ।